ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਆਪਾਂ ਸਵਾਗਤ ਕਰਦੇ ਹਾਂ ਜੀ ਸਭ ਦਾ ਆਪਣੇ ਨਵੇਂ ਚੈਨਲ ਤੇ। ਤੇ ਅੱਜ ਆਪਾਂ ਇੱਥੋਂ ਝੰਡਿਆਣੇ ਪਿੰਡ ਵਿੱਚ ਦੀ ਲੰਘ ਰਹੇ ਸੀ ਤੇ ਇੱਥੇ ਇੱਕ ਕੋਠੀ ਦਾ ਕੰਮ ਚੱਲ ਰਿਹਾ ਵਾ ਤੇ ਲੱਕੜ ਵਾਲੇ ਵੀਰ ਨਾਲ ਕਰਾਂਗੇ ਗੱਲਬਾਤ। ਤੇ ਆਜੋ ਜੀ, ਪੁੱਛਦੇ ਹਾਂ ਵੀਰ ਨੂੰ ਕੀ ਕੋਈ ਗੱਲਬਾਤ ਕਰਨਗੇ ਤੇ ਜਾਣਕਾਰੀ ਦੇਣਗੇ ਆਪਾਂ ਨੂੰ ਲੱਕੜ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਭਾਈ ਜੀ? ਹੋਰ ਠੀਕ ਹੈ ਜੀ?
ਠੀਕ ਆ ਜੀ। ਹੋਰ ਬਾਈ?
ਬਸ ਬਹੁਤ ਵਧੀਆ ਜੀ।
ਯਾਰ ਅਸੀਂ ਤਾਂ ਲੰਘੇ ਜਾਂਦੇ ਸੀ ਤੇ ਅਸੀਂ ਕਿਹਾ ਵੀ ਚਲੋ ਲੱਕੜ ਵਾਲੇ ਵੀਰ ਨਾਲ ਕਰਦੇ ਹਾਂ ਗੱਲਬਾਤ। ਮਾੜਾ ਮੋਟਾ ਦੱਸੋਗੇ ਇਹਦੇ ਬਾਰੇ?
ਆਓ ਜੀ, ਜਰੂਰ ਆਓ ਵੀਰ ਜੀ, ਆਓ।
ਤੇ ਬਾਈ ਤੁਹਾਡਾ ਕੀ ਨਾਮ ਆ ਤੇ ਆਪਦਾ ਸੰਪਰਕ ਦੱਸ ਦਿਓ।
ਨਾਂ ਜੀ ਆਪਣਾ ਲਖਵਿੰਦਰ ਸਿੰਘ ਹੈ ਜੀ। ਫੋਨ ਹੈਗਾ ਅਠਾਨਵੇਂ ਜ਼ੀਰੋ ਤੇਤੀ ਤੇ ਇਕਵੰਜਾ ਤਿੰਨ ਸਤਾਰਾਂ ਜੀ, ਪਿੰਡ ਚੜੈਕਾ ਜੀ।
ਅੱਛਾ ਜੀ। ਠੀਕ ਹੈ।
ਇਹ ਮੋਗੇ ਤੋਂ ਹੈਗਾ ਜੀ ਅੱਠ ਨੌ ਕਿਲੋਮੀਟਰ ਤੇ ਪੈਂਦਾ ਜੀ।
ਠੀਕ ਹੈ ਜੀ।
ਤੇ ਇਹ ਕੰਮ ਚੱਲ ਰਿਹਾ ਪਿੰਡ ਝੰਡਿਆਣੇ ਜੀ।
ਅੱਛਾ ਜੀ।
ਹਾਂਜੀ, ਇਹ ਲੱਕੜ ਆ ਜੀ ਜਿਹੜੀ, ਇਹ ਸਾਗਵਾਨ ਦੀ ਹੈ ਜੀ।
ਠੀਕ ਹੈ ਜੀ। ਇਹਦਾ ਬਾਈ ਫਿਰ ਮਤਲਬ ਕੀ ਰੇਟ ਰੂਟ ਕੀ ਪੈਂਦਾ ਵਾ?
ਇਹਦਾ ਰੇਟ ਆ ਜੀ, ਜਿਵੇਂ ਮੰਨ ਕੇ ਚਲੋ ਚਾਰ ਹਜ਼ਾਰ ਪੈਂਤੀ ਸੌ ਰੁਪਈਆ ਇਹਦੀ ਬਣਾਈ ਹੁੰਦੀ ਹੈ ਜੀ।
ਅੱਛਾ ਜੀ।
ਤੇ ਜੋ ਵੀ ਤੁਸੀਂ ਜਿਹੋ ਜਿਹਾ ਡਿਜ਼ਾਈਨ ਬਾਕੀ ਪਾਉਣਾ ਚਾਹੁੰਦੇ ਆ, ਉਹਦੇ ਨਾਲ ਉਹ ਜਿਹਾ ਹੋ ਜਾਂਦਾ ਜੀ ਰੇਟ ਵੱਧ ਘੱਟ।
ਤੇ ਹਾਂਜੀ, ਆਪਾਂ ਚੱਲਦੇ ਹਾਂ ਅੰਦਰ ਤੇ ਫਿਰ ਕਰਦੇ ਹਾਂ ਬਾਕੀ ਗੱਲਾਂ ਬਾਤਾਂ। ਆ ਜਾਓ ਬਈ। ਉਹ ਕੰਮ ਚੱਲੀ ਜਾਂਦਾ ਯਾਰ।
ਹਾਂ ਬਈ, ਹਜੇ ਇਹਨਾਂ ਨੂੰ ਜੀ ਪੰਜ ਪੰਜ ਮਹੀਨੇ ਛੇ ਮਹੀਨੇ ਲੱਗ ਜਾਣਗੇ। ਇਹ ਛੇ ਮਹੀਨਿਆਂ ਬਾਅਦ ਇਹ ਕੰਪਲੀਟ ਹੋਊਗੀ ਚੀਜ਼ ਜੀ।
ਚਲੋ ਚਲੋ।
ਇਹ ਛੇ ਮਹੀਨਿਆਂ ਬਾਅਦ ਕੰਪਲੀਟ ਹੋਊਗੀ, ਫੇਰ ਚੀਜ਼ ਬਣੂਗੀ ਜੀ।
ਠੀਕ ਹੈ ਜੀ।
ਇਹ ਪਾਲਿਸ਼ ਵਾਲੀ ਫੇਰ ਸੋਹਣੀ ਬਣੂਗੀ।
ਇੱਧਰਲੇ ਗੇਟ ਤੇ।
ਇੱਧਰ ਕਾਪੋੜੇ ਬਣੇ। ਆਹ ਦੇਖੋ ਜੀ, ਇਹ ਸਾਗਵਾਨ ਦੀ ਲੱਕੜ ਹੈ। ਇਹ ਤਕਰੀਬਨ ਇਹ ਚੌਵੀ ਸੌ ਰੁਪਏ ਆਪਾਂ ਨੂੰ ਮਿਲੀ ਸੀਗੀ ਫੁੱਟ ਦੇ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਛੇ ਮਹੀਨੇ ਜਾਂ ਪੰਜ ਮਹੀਨੇ ਸੁਕਾਉਣ ਤੇ ਲੱਗ ਜਾਂਦੇ ਆ।
ਠੀਕ ਹੈ ਜੀ। ਤੇ ਇਹਦੇ ਵੀਰੇ ਜਿਹੜੀ ਤੁਸੀਂ ਆਹ ਡਿਜ਼ਾਈਨ ਡਿਜ਼ੂਨ ਬਣਾਇਆ ਵਿੱਚ, ਇਹ ਵੀ ਆਪ ਤਿਆਰ ਕਰਦੇ?
ਇਹ ਡਿਜ਼ਾਈਨ ਵੀ ਹੱਥ ਹੱਥੀਂ ਤਿਆਰ ਕੀਤੇ ਜੀ ਆਪਦੇ ਆਪਦੀਆਂ ਡਾਈਆਂ ਬਣਾ ਕੇ ਜੀ।
ਠੀਕ ਹੈ।
ਇਹ ਆਪਦੇ ਹੱਥੀਂ ਤਿਆਰ ਕੀਤੇ ਵੇ ਸਾਰੇ। ਡਾਈ ਬਣਾਉਣੀ ਪੈਂਦੀ ਇਹਨਾਂ ਦੀ, ਉਹਦੇ ਕਰਕੇ।
ਤੇ ਇਹ ਵੀਰੇ ਫਿਰ ਪਹਿਲਾਂ ਆਉਂਦਾ ਵਾ ਲੱਕੜ ਆਪਾਂ ਇੰਨਾ ਟਾਈਮ ਕਰੀ ਜਾਂਦਾ, ਕੀ ਮੰਨ ਲਾ ਕਾਰਨ?
ਕਾਗਜ਼ ਇਹ ਸੁੱਕੂਗੀ, ਜਿੰਨੀ ਸੁੱਕੂਗੀ ਜੀ ਉਨੀ ਇਹ ਵਧੀਆ ਬਣੂਗੀ, ਉਨੀ ਕਾਮਯਾਬ ਹੋਊਗੀ, ਇਹਨੂੰ ਪ੍ਰੋਬਲਮ ਨਹੀਂ ਆਊਗੀ। ਜੇ ਆਪਾਂ ਗਿੱਲੀ ਥੋੜੀ ਜਿਹੀ ਲਾਉਂਦੇ ਆ, ਉਹਦਾ ਡਰ ਹੁੰਦਾ ਵੀ ਆਪਾਂ ਨੂੰ ਵਿੰਗ ਖਾਣ ਦਾ ਹੋ ਜਾਂਦਾ ਜੀ, ਚਲੋ ਵਿੱਥ ਦੀ ਪ੍ਰੋਬਲਮ ਆ ਜਾਂਦੀ ਜੀ। ਇਹ ਤਾਂ ਕਰਕੇ ਪੰਜ ਚਾਰ ਮਹੀਨੇ ਸੁੱਕਣੀ ਚਾਹੀਦੀ ਹੈ।
ਠੀਕ ਹੈ ਜੀ। ਤੇ ਇਹ ਵੀਰੇ ਤੁਸੀਂ ਜਗਾਠਾਂ ਦੇ ਵੀ ਡਿਜ਼ਾਈਨ ਡਿਜ਼ੂਨ ਤਿਆਰ ਕਰ ਦਿੰਦੇ ਆਪ?
ਹਾਂ, ਇਹ ਮੋਲਡਿੰਗ ਹਜੇ ਲੱਗਣੀ ਜੀ, ਹਜੇ ਕੰਪਲੀਟ ਹੋਈ ਜਾਂਦਾ ਜੀ। ਆਪਾਂ ਨੂੰ ਹਜੇ ਟਾਈਮ ਥੋੜਾ ਹੋਇਆ, ਇਹਨੂੰ ਕੰਪਲੀਟ ਕਰਨਾ, ਇਹਦੀ ਮੋਲਡਿੰਗ ਵਗੈਰਾ ਲੱਗਣੀ ਹੈ ਜੀ, ਸਾਰੀ ਲੱਗਣੀ ਹੈ ਜੀ।
ਅੱਛਾ ਜੀ। ਠੀਕ ਹੈ।
ਤੇ ਜਾਲੀਆਂ ਡਿਜ਼ਾਈਨ ਬਣੀ ਜਾਂਦੇ ਆ ਜੀ।
ਤੇ ਪਾਲਸ਼ ਪੂਲਸ਼ ਬਾਅਦ ਚ ਕਰ
ਹਾਂ, ਬਾਅਦ ਚ ਇਹ ਪੰਜ ਮਹੀਨੇ ਛੇ ਮਹੀਨੇ ਬਾਅਦ ਇਹ ਕੰਪਲੀਟ ਹੋਣੀ ਹੈ ਤੁਹਾਡੀ ਕੋਠੀ ਜੀ।
ਠੀਕ ਹੈ। ਆ ਜਾਓ ਬਾਈ।
ਤੇ ਆਹ ਬਾਈ ਪੌੜੀਆਂ ਦਾ ਹਜੇ ਕੰਮ ਚੱਲ ਰਿਹਾ।
ਆਹ ਸਮਾਨ ਆਇਆ ਪਿਆ ਜੀ ਪੌੜੀਆਂ ਦਾ, ਬਸ ਬੋਰਡ ਇਸ ਤੋਂ ਬਾਅਦ ਇਹਨਾਂ ਦਾ ਕੰਮ ਸ਼ੁਰੂ ਕਰਨਾ ਆਪਾਂ ਪੌੜੀਆਂ ਦਾ ਜੀ।
ਅੱਛਾ ਜੀ।
ਇਹਦੇ ਵਿੱਚ ਗਲਾਸ ਪੈਣਾ ਜੀ।
ਠੀਕ ਹੈ ਜੀ। ਠੀਕ ਹੈ।
ਬੈਕ ਰੂਮ ਆ ਜੀ, ਹਜੇ ਇਹਦਾ ਵੀ ਕੰਮ ਅੰਕੂ ਰੁਕਿਆ ਹੋਇਆ ਹਜੇ। ਹਾਂਜੀ, ਪੱਲੇ ਪੁੱਲੇ ਦਾ ਕੰਪਲੀਟ ਹੀ ਆ, ਬਸ ਇਹਨਾਂ ਦਾ ਇੱਕ ਸੋਫਾ ਬਣਾਉਣਾ ਜੀ ਇੱਥੇ ਆਪਾਂ, ਤੇ ਇੱਥੇ ਐਲ ਸੀ ਡੀ ਪੈਨਲ ਬਣੂਗਾ, ਤੇ ਜੋ ਵੀ ਉਹਨੇ ਡਿਮਾਂਡ ਹੋਊਗੀ ਉਹ ਆਪਣਾ ਡਿਜ਼ਾਈਨ ਦੇਣਗੇ ਤੇ ਆਪਾਂ ਤਿਆਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਆ ਜਾਓ, ਤੁਹਾਨੂੰ ਪੌੜੀ ਉੱਪਰ ਦਿਖਾ ਦਿੰਦੇ ਜੀ।
ਚਲੋ ਆ ਜਾਓ। ਚਲੋ ਜੀ। ਇਹ ਤਾਂ ਚੱਲ
ਆਹ ਵਿੰਡੋ ਹੁੰਦੀ ਹੈ ਜੀ, ਇਹ ਬਹੁਤ ਵਧੀਆ ਚੀਜ਼ ਹੈ ਜਿਹੜੀ ਆਪਣੇ ਸਾਰੇ ਕਮਰੇ 'ਚ ਚਾਨਣ ਦਿੰਦੀ ਹੈ ਜੀ।
ਅੱਛਾ ਜੀ।
ਇਹ ਜ਼ਰੂਰੀ ਹੁੰਦੀ ਹੈ ਜੀ, ਇਹ ਚੰਗੀ ਚੀਜ਼ ਆ ਜਿਹਦੇ ਨਾਲ ਆਪਣਾ ਸਾਰਾ ਰੂਮ ਚਾਨਣ ਰਹਿੰਦਾ ਵਗੈਰਾ ਜੀ।
ਤਾਪਮਾਨ ਸੈੱਟ ਰਹਿੰਦਾ ਜੀ।
ਹਾਂਜੀ,
ਸਹੀ ਹੈ।
ਆਹ ਜੀ, ਬਾਕੀ ਇਹਨਾਂ ਦੇ ਕੰਮ ਚੱਲੀ ਜਾਂਦਾ ਥੱਲੇ ਤੇ ਦੇਖਿਆ ਜੀ, ਪੱਲੇ ਬਣੀ ਜਾਂਦੇ ਆ ਇਹਨਾਂ ਦੇ, ਉੱਪਰਲੇ ਪੱਲੇ ਬਣੀ ਜਾਂਦੇ।
ਸਹੀ ਹੈ ਜੀ।
ਆਹ ਬੈੱਡ ਹੈ ਜੀ, ਆਹ ਜਾਲੀ ਡੋਰ ਹੈ ਜੀ ਆਪਣਾ,
ਸਹੀ ਹੈ।
ਆਹ ਆਪਣਾ ਸਟੀਲ ਦਾ ਕੰਮ ਕੀਤਾ ਜੀ।
ਇਹਦੇ ਵਿੱਚ ਡਿਜ਼ਾਈਨ ਡਿਜ਼ਾਈਨ ਹੋਰ ਪਊਗਾ ਬਾਈ?
ਨਹੀਂ, ਬਸ ਇਹ ਸਿੰਪਲ ਹੀ ਹੁੰਦੇ ਜੀ, ਇਹਨਾਂ ਦੀ ਹਵਾ ਕ੍ਰਾਸ ਹੋਣ ਵਾਸਤੇ ਹੁੰਦੇ, ਨਾਰਮਲੀ ਸੋਹਣੇ ਲੱਗਦੇ ਜੀ।
ਠੀਕ ਹੈ ਜੀ।
ਆਹ ਸਟੀਲ ਦਾ ਜੀ, ਇਹੀ ਗਲਾਸ ਆਪਣਾ ਕੁਛ ਪੌੜਿਆਂ ਤੇ ਲੱਗੂਗਾ ਜੀ, ਕੁਛ ਇਹਦੇ ਨਾਲ ਲੱਕੜ ਦਾ ਵੁੱਡ ਵਰਕ ਦਾ ਕੰਮ ਹੋਊਗਾ ਜੀ।
ਸਹੀ ਹੈ ਜੀ। ਠੀਕ ਹੈ ਜੀ। ਇੱਧਰੋਂ ਵੀ ਲੈ ਲਾ ਸ਼ਾਟ ਨਾ, ਸਾਰਾ ਹੀ ਸਾਰਾ ਕੰਮ ਕਰ।
ਆਹ ਬਾਥਰੂਮ ਤਿਆਰ ਕੀਤਾ ਜੀ, ਬਹੁਤ ਪਿਆਰਾ ਇਹਨਾਂ ਨੇ।
ਠੀਕ ਹੈ ਜੀ।
ਇਹ ਪ- ਇਹ ਪੱਥਰ ਬਹੁਤ ਪਿਆਰਾ ਲੱਗਿਆ ਜੀ। ਇਹ ਗ੍ਰੇ ਇਹ ਗ੍ਰੇਨਾਈਟ ਪੱਥਰ ਵੱਜਦਾ ਜੀ। ਇਹਦੀ ਹਰ ਇੱਕ ਚੀਜ਼ ਦੀ ਮੈਚਿੰਗ ਹੋਈ ਵੀ ਇਹਨਾਂ ਦੀ। ਇਹ ਨਕਸ਼ੇ ਤੇ ਤਿਆਰ ਹੋਇਆ ਜੀ।
ਬਸ।
ਓਕੇ, ਠੀਕ ਹੈ।
ਬਾਬੂ,
ਇੱਥੇ ਲੈ ਬੈਠ ਕੇ ਲੈ ਲਈ ਜੀ।
ਇਹ ਬੈੱਡ ਹੈ ਤਿਆਰ ਹੋ ਰਹੇ।
ਹਾਂਜੀ, ਆਹ ਰੂਮ ਤਿਆਰ ਕਰਕੇ ਗਏ ਇਹਨਾਂ ਨੂੰ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਬਹੁਤ ਸੋਹਣੀ ਪੀਓ ਇਹਨਾਂ ਨੇ ਪੀਓਪੀ ਕੀਤੀ ਵੀ ਹੈ। ਕੁਛ ਇਹਨਾਂ ਨੇ ਡਿਜ਼ਾਈਨ ਦਿੱਤਾ ਸੀ ਆਪਾਂ ਨੂੰ। ਇਹਦਾ ਅੱਧਾ ਨਕਸ਼ਾ ਆਇਆ ਨਹੀਂ ਗਾ ਜੀ, ਇਹਦਾ ਥੋੜਾ ਨਕਸ਼ਾ ਬਾਕੀ ਸੀ, ਉਹ ਰੋਕਿਆ ਹੋਇਆ ਕੰਮ ਜੀ। ਇਹਦਾ ਨਕਸ਼ਾ ਆਉਣਾ ਥੋੜਾ ਜਿਹਾ, ਬੈੱਡ ਦਾ ਨਕਸ਼ਾ ਆਉਣਾ ਜੀ।
ਠੀਕ ਹੈ ਜੀ।
ਇਹ ਥੋੜਾ ਜਿਹਾ ਆਊਗਾ, ਫਿਰ ਆਪਣਾ ਕੰਮ ਚੱਲੂਗਾ ਜੀ। ਇੱਕ ਇਹਨਾਂ ਨੇ ਬਹੁਤ ਪਿਆਰੀ ਚੀਜ਼ ਬਣਾਈ ਹੈ ਜੀ।
ਹਾਂਜੀ।
ਆਹ ਦੇਖੋ ਬਾਹਰ ਆ ਕੇ।
ਚਲੋ ਸਾਰਾ ਬੋਲ ਜੋ ਮਿਸਤਰੀ ਸਾਹਿਬ, ਕੀ ਬੋਲਣਾ?
ਹਾਂ ਜੀ, ਇੱਕ ਤਾਂ ਆਹ ਚੀਜ਼ ਪਿਆਰੀ ਬਣਾਈ ਜੀ ਇਹਨਾਂ ਨੇ, ਕਿਤੇ ਆਪਾਂ ਨੂੰ ਹਨੇਰੇ ਵੇਲੇ ਕਿਤੇ ਕੰਮ ਧੰਦਾ ਜਾਂ ਕਿਤੇ ਵੈਸੇ ਕਿਤੇ ਠੰਡੀ ਹਵਾ ਲੈਣੀ ਹੋਵੇ, ਐ ਸਾਈਡ ਤਾਂ ਇੱਕ ਤਾਂ ਇਹਦਾ ਚੀਜ਼ ਦੀ ਸਾਰੀ ਨਿਗਰਾਨੀ ਹੁੰਦੀ ਹੈ ਜੀ।
ਸਹੀ ਹੈ ਜੀ।
ਇਹ ਸਾਰੀ ਨਿਗਰਾਨੀ ਵਾਸਤੇ ਇੱਕ ਤਾਂ ਸਾਰੀ ਕੋਠੀ ਦੀ ਕਵਰ ਹੋ ਜਾਂਦੀ ਨਿਗਰਾਨੀ ਜੀ।
ਓਕੇ। ਇਧਰੋਂ ਲੈ ਲਾ ਸਾਰਾ।
ਇਹਦਾ ਵਿਊ ਬਹੁਤ ਸੋਹਣਾ ਆਉਂਦਾ ਜੀ, ਜੇ ਕਿਤੇ ਫੋਟੋ ਖਿੱਚੋ ਨਾ ਤੁਸੀਂ, ਇਹਦਾ ਵਿਊ ਬਹੁਤ ਸੋਹਣਾ ਆਉਂਦਾ ਜੀ।
ਹਾਂਜੀ ਵੀਰੇ, ਆਪਾਂ ਆਪਣੇ ਵੀਰ ਨਾਲ ਗੱਲ ਕੀਤੀ ਲੱਕੜ ਵਾਲੇ ਬਾਈ ਨਾਲ। ਸਾਗਵਾਨ ਦੀ ਲੱਕੜ ਜਿਵੇਂ ਤੁਹਾਨੂੰ ਪਤਾ ਵੀ ਮਹਿੰਗੀ ਪੈ ਜਾਂਦੀ ਆ। ਜੇ ਕਿਸੇ ਵੀਰ ਭਰਾ ਨੇ ਸਸਤਾ ਕੰਮ ਕਰਵਾਉਣਾ ਹੋਵੇ, ਉਹਦੇ ਵਾਸਤੇ ਜੰਮੂ ਕੈਲ ਉਹ ਲੱਕੜ ਬਹੁਤ ਵਧੀਆ ਵਾ। ਉਹਦੇ ਵਿੱਚ ਬਾਈ ਕਹਿੰਦਾ ਥੋੜ੍ਹੀ ਗੰਢ ਪੈ ਜਾਂਦੀ ਆ। ਇੱਕ ਚਾਪ ਦੀ ਲੱਕੜ ਆਉਂਦੀ ਆ, ਉਹ ਵੀ ਬਹੁਤ ਵਧੀਆ ਵਾ। ਅਤੇ ਜੇ ਕਿਤੇ ਆਵਾਜ਼ ਖਰਾਬ ਆ ਰਹੀ ਆ, ਉਹਦੇ ਲਈ ਮਾਫੀ ਚਾਹੁੰਦੇ ਆ ਜੀ। ਇਹ ਵੀਰ ਦਾ ਕੰਮ ਬਹੁਤ ਵਧੀਆ ਵਾ, ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਚਲੋ ਇਹਦੇ ਨਾਲ ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਖਤਮ। ਸਤਿ।